Shane Punjab channel ਵਾਲੇ ਜੋ ਲੱਕੀ ਵੀਰ ਜੀ ਸਤਿਗੁਰ ਸੁਆਮੀ ਜੀ ਦੇ ਚਰਨਾਂ 'ਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਾਉਣ ਆਏ ਨੇ, ਤੇ ਸਤਿਗੁਰ ਸੁਆਮੀ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
ਦਾਨ ਕਰ ਰਿਹਾ।
ਕੀ ਗੱਲ ਜੀ?
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ?
ਸੰਜੀਵ ਕੁਮਾਰ ਜੀ।
ਜਿਸ ਤਰ੍ਹਾਂ ਕਿ ਅੱਜ ਬਲੱਡ ਡੋਨੇਟ ਹੋ ਗਿਆ ਹੈ ਸ਼ਿਵ ਸਰੂਪ ਆਸ਼ਰਮ ਨਦੀ ਪਾਰ ਕੁਰਾਲੀ ਵਿਖੇ, ਤੁਸੀਂ ਵੀ ਆਪਣਾ ਖੂਨਦਾਨ ਕਰ ਰਹੇ ਹੋ, ਕਿੱਦਾਂ ਦਾ ਲੱਗਦਾ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਜੀ।
ਇਸ ਤੋਂ ਪਹਿਲਾਂ ਵੀ ਕਰਾ ਚੁੱਕੇ ਹੋ?
ਹਾਂਜੀ, ਮੈਂ ਦੋ ਤਿੰਨ ਵਾਰ ਕਰਾ ਚੁੱਕਿਆ।
ਕਈ ਲੋਕਾਂ ਦਾ ਮੰਨਣਾ ਕਿ ਖੂਨਦਾਨ ਕਰਾਉਣ ਤੋਂ ਬਾਅਦ ਕਮਜ਼ੋਰੀ ਮਹਿਸੂਸ ਹੁੰਦੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਖੂਨਦਾਨ ਤਾਂ ਕਰਨਾ ਚਾਹੀਦਾ, ਕਿਸੇ ਦੇ ਕੰਮ ਆ ਜਾਏ, ਕਿਸੇ ਦੀ ਜ਼ਿੰਦਗੀ ਬਚ।
ਤੁਸੀਂ ਮੰਨਦੇ ਹੋ ਕਿ ਖੂਨਦਾਨ ਇੱਕ ਮਹਾਂਦਾਨ ਮੰਨਿਆ ਜਾਂਦਾ?
ਬਿਲਕੁਲ ਜੀ, ਬਿਲਕੁਲ।
अगर कोई और भी आए तो साथ लाते रहो, शरण में आते रहो और सर झुकाते रहो, शरण में आते रहो और सर झुकाते रहो।
ਨਮः ਸ਼ਿਵਾਯ, ਓਮ ਨਮः ਸ਼ਿਵਾਯ,
ਹਾਂਜੀ, ਨਮਸਕਾਰ ਜੀ।
ਆਪਣਾ ਸ਼ੁਭ ਨਾਮ?
ਪ੍ਰਕਾਸ਼ ਜੋਸ਼ੀ ਹੈ ਜੀ ਮੇਰਾ।
ਜੋਸ਼ੀ ਸਾਹਿਬ, ਅਕਸਰ ਹੀ ਨਦੀ ਪਾਰਕ ਕੁਟੀਆ ਵਿਖੇ ਕਈ ਤਰ੍ਹਾਂ ਦੇ ਕੈਂਪ ਲੱਗਦੇ ਹਨ, ਕਿਤੇ ਅੱਖਾਂ ਦਾ ਲੱਗਦਾ ਹੈ ਤੇ ਕਦੇ ਖੂਨ ਦਾ ਲੱਗਦਾ ਹੈ। ਸੋ ਤੁਸੀਂ ਵੀ ਅੱਜ ਖੂਨਦਾਨ ਕੈਂਪ 'ਚ ਆਏ ਹੋ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਡੋਨੇਟ ਕਰ ਰਹੇ ਹੋ, ਸੋ ਕਿੱਦਾਂ ਦਾ ਲੱਗ ਰਿਹਾ?
ਮੇਰਾ 20ਵਾਂ ਖੂਨਦਾਨ, ਇਹ 20ਵਾਂ ਦਾਨ ਹੈ ਅਤੇ ਮੈਨੂੰ ਇੱਕ ਹਫ਼ਤਾ ਪਹਿਲਾਂ ਹੀ ਪਤਾ ਚੱਲਿਆ ਤੀ ਵੀ ਸਵਾਮੀ ਜੀ ਦੇ ਵੀ ਖੂਨਦਾਨ ਕੈਂਪ ਲੱਗਣਾ। ਮੈਂ ਬਹੁਤ ਵਧੀਆ ਲੱਗਿਆ, ਮੈਂ ਕਿਹਾ ਵੀ ਮੈਂ ਜਾਣਾ ਹੀ ਜਾਣਾ ਹੈ, ਜੋ ਮਰਜ਼ੀ ਹੋ ਜਾਵੇ, ਵੀ ਜਾ ਕੇ ਬਹੁਤ ਵਧੀਆ ਲੱਗਦਾ, ਸਾਰਿਆਂ ਨੂੰ ਕਰਨਾ ਚਾਹੀਦਾ ਖੂਨਦਾਨ।
ਸੋ ਸਾਡੇ ਪ੍ਰਧਾਨ ਹੈਪੀ ਤੋਂ ਲੈ ਕੇ ਸ਼ਿਵ ਸਰੂਪ ਟਰਸਟ ਦੇ ਜੋ ਪ੍ਰਧਾਨ ਹਨ, ਟਰਸਟ ਹੈ, ਉਹ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੀ ਹੈ। ਸੋ ਕਿੱਦਾਂ ਦੇ ਲੱਗਦਾ ਹੈ?
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਕਰਦੇ ਜੀ। ਹੈਪੀ ਵੀਰ ਦੀ ਬਹੁਤ ਉਹ ਆ, ਬਹੁਤ ਵਧੀਆ ਕੰਮ ਕਰ ਰਹੇ ਨੇ ਇਹ। ਇੱਦਾਂ ਹਰੇਕ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਬਹੁਤ ਇਮਾਨਦਾਰ ਬੰਦੇ ਆ, ਬਹੁਤ ਵਧੀਆ ਹੈ ਅਤੇ ਹਰੇਕ ਨੂੰ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਮਹਾਂਦਾਨ।
ਜੈ।
ਸੋ ਅੱਜ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ, ਜਿੱਦਾਂ ਕਿ ਪਹਿਲਾਂ ਵੀ ਸ਼ੁਰੂ ਤੋਂ ਕੈਂਪ ਲੱਗਦੇ ਆ ਰਹੇ ਹਨ, ਕਦੇ ਅੱਖਾਂ ਦਾ ਲੱਗਦੇ ਹਨ, ਕਦੇ ਖੂਨਦਾਨ ਲੱਗਦੇ ਹਨ। ਸੋ ਇਹੋ ਜਿਹੇ ਉਪਰਾਲੇ ਟਰਸਟ ਵੱਲੋਂ ਕੀਤੇ ਜਾਂਦੇ ਹਨ। ਸੋ ਅੱਜ ਵੀ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਸੋ ਕੀ ਕਹਿਣਾ ਚਾਹੋਗੇ?
ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਇਹ ਸਾਡੇ ਟਰਸਟ ਵੱਲੋਂ 13ਵਾਂ ਬਲੱਡ ਡੋਨੇਸ਼ਨ ਕੈਂਪ ਹੈ। ਇਹ ਅੱਜ ਸਾਡੇ ਇੱਥੇ ਪੀਜੀਆਈ ਦੀ ਟੀਮ ਆਈ ਹੋਈ ਹੈ। ਪਹਿਲਾਂ ਵੀ ਪੀਜੀਆਈ ਦੀ ਟੀਮ ਕੈਂਪ ਲਾ ਕੇ ਗਈ ਹੈ ਅਤੇ ਸਵਾਮੀ ਜੀ ਦਾ ਟਰਸਟ ਜੋ ਸਵਾਮੀ ਜੀ ਨੇ ਬਣਾਇਆ ਸੀ ਅਤੇ ਉਹਨਾਂ ਦੇ ਬਿਲਕੁਲ ਸ਼ਰਧਾਲੂ ਜਿਹੜੇ ਨਾਲ ਜੁੜੇ ਹੋਏ ਆ, ਉਹ ਆਪਣੇ ਐਫਰਟਸ ਨਾਲ ਕੋਈ ਨਾ ਕੋਈ ਕੈਂਪ ਲਾਉਂਦੇ ਰਹਿੰਦੇ ਆ, ਜਿੱਕਣਾ ਬਲੱਡ ਡੋਨੇਸ਼ਨ, ਆਈ ਕੈਂਪ, ਚਾਹੇ ਕੋਈ ਕੈਂਸਰ ਦਾ ਕੈਂਪ ਹੋਵੇ। ਅਤੇ ਸਵਾਮੀ ਜੀ ਦੀ ਅਪਾਰ ਕਿਰਪਾ ਨਾਲ ਇਹ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ। ਪਰ ਸਵਾਮੀ ਦੇ ਕੈਲਾਸ਼ ਧਾਮ 'ਤੇ ਖੂਨਦਾਨ ਦੇਣ ਦਾ ਆਪਣਾ ਹੀ ਮਹੱਤਵ ਹੈ। ਖੂਨਦਾਨ ਮਹਾਂਦਾਨ। ਥੋੜ੍ਹਾ ਖੂਨ ਪਤਾ ਨਹੀਂ ਕਿਹਦੇ ਕੰਮ ਆ ਜਾਵੇ, ਕਿਹਦੀ ਜ਼ਿੰਦਗੀ ਬਚ ਜਾਵੇ। ਇਹ ਤੋਂ ਬੜਾ ਦਾਨ ਕੋਈ ਵੀ ਦੁਨੀਆ 'ਚ ਦਾਨ ਨਹੀਂ ਹੈਗਾ। ਅਤੇ ਤੁਸੀਂ ਆਪਣਾ ਬਲੱਡ ਡੋਨੇਟ ਕਰੋ, ਨਾਲੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਡੀ ਬਾਡੀ ਉਨਾ ਹੀ ਬਲੱਡ ਬਣਾ ਦਿੰਦੀ ਹੈ। ਇਹ ਇੱਕ ਆਪਣੇ ਮਨ 'ਚ ਡਰ ਹੈ ਵੀ ਇਹ ਬਲੱਡ ਦੇਣ ਨਾਲ ਸਾਡਾ ਕੋਈ ਕਮਜ਼ੋਰੀ ਆ ਜਾਊਗੀ, ਕੁਛ ਨਹੀਂ ਹੁੰਦਾ। ਮੈਂ ਆਪ ਵੀ ਕਈ ਵਾਰ ਦੇ ਚੁੱਕਿਆ ਅਤੇ ਸਵਾਮੀ ਦੀ ਅਪਾਰ ਕਿਰਪਾ ਹੈ ਅਤੇ ਖੂਨਦਾਨ ਮਹਾਂਦਾਨ। ਇੱਕ ਤੁਹਾਨੂੰ ਹੋਰ ਸੂਚਨਾ ਦਿੰਦੇ ਵੀ ਸਾਡਾ 14 ਤਰੀਕ ਦਾ ਮਾਘੀ ਦਾ ਮੇਲਾ ਹੈ ਅਤੇ ਗੰਨੇ ਦੇ ਰਸ ਦੀ ਖੀਰ ਜੋ ਸਾਡੇ ਉਰੇ ਪ੍ਰਸਿੱਧ ਹੈ, ਉਹ ਸਿੱਧੀ ਲਾਈਵ ਤੁਹਾਡੇ ਬਣਦੀ ਹੈ ਉਰੇ ਅਤੇ ਗੰਨੇ ਦਾ ਰਸ ਪੀਓ ਅਤੇ ਗੰਨੇ ਦੀ ਖੀਰ ਜਿਹੜੀ ਉਹ ਬਹੁਤ ਘੱਟ ਮਿਲਦੀ ਅੱਜ ਕੱਲ੍ਹ, ਉਹ 14 ਤਰੀਕ ਨੂੰ ਮਾਘੀ ਦੇ ਮੇਲੇ ਨੂੰ ਤੁਸੀਂ ਉਰੇ ਪ੍ਰਸ਼ਾਦ ਲੈ ਕੇ ਜਾਓ ਅਤੇ ਆਪਣੀਆਂ ਮਨ ਮੰਗੀਆਂ ਮੁਰਾਦਾਂ ਸਵਾਮੀ ਜੀ 'ਤੇ ਮੰਗੋ ਅਤੇ ਪੂਰੀਆਂ ਕਰਾਓ। ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
Shane Punjab channel ਵਾਲੇ ਜੋ ਲੱਕੀ ਵੀਰ ਜੀ ਸਤਿਗੁਰ ਸੁਆਮੀ ਜੀ ਦੇ ਚਰਨਾਂ 'ਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਾਉਣ ਆਏ ਨੇ। ਸੋ ਸਤਿਗੁਰ ਸੁਆਮੀ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
ज्ञान चंदिए मौके सदा नहीं मिलते।
संभल संभल के संभल संभल के कदमों को तुम बढ़ाते हो।
शरण में आते रहो और सर झुकाते रहो। शरण में आते रहो और सर झुकाते रहो।
अगर कोई और भी आए तो साथ लाते रहो।
शरण में आते रहो और सर झुकाते रहो। शरण में आते रहो और सर झुकाते रहो।
ओम नमः शिवाय, ओम नमः शिवाय,
ओम नमः शिवाय, ओम नमः
ਆਤਮਾ ਨਦੀ ਪਰ ਕੁਰਾਲੀ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਹੈ, ਸੋ ਹੁਣ ਤੱਕ ਕਿੰਨੇ ਕੁ ਡੋਨੇਟਰ ਆ ਚੁੱਕੇ ਹਨ, ਸੋ ਸਾਨੂੰ ਦੱਸਿਆ ਜਾਵੇ।
ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਅੱਜ ਹੁਣ ਤੱਕ ਲਗਭਗ 14-15 ਜੋ ਡੋਨਰ ਆ, ਉਹ ਡੋਨੇਟ ਕਰਕੇ ਜਾ ਚੁੱਕੇ ਹੈ ਅਤੇ 6-7 ਡੋਨਰ ਜਿਹੜੇ ਹੈਗੇ ਆ ਸਾਡੇ ਲਾਈਨ ਦੇ ਵਿੱਚ ਚੱਲ ਰਹੇ ਆ, ਜਿਨ੍ਹਾਂ ਦੇ ਕਿ ਕਾਰਡ ਬਣ ਚੁੱਕੇ ਹਨ ਔਰ ਡਾਕਟਰ ਚੈੱਕਅਪ ਕਰਕੇ ਹੀ ਟੀਮ ਉਹਨਾਂ ਨੂੰ ਅੱਗੇ ਭੇਜ ਰਹੀ ਹੈ। ਅਤੇ ਤਕਰੀਬਨ ਥੋੜ੍ਹਾ ਮੌਸਮ ਦੇ ਕਾਰਨ ਥੋੜ੍ਹੀ ਡਿਲੇ ਹੋਈ ਹੈ, ਪਰ ਜੋ ਡੋਨਰਜ਼ ਹੈ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ, ਉਹ ਤਕਰੀਬਨ ਅੱਧੇ ਪੌਣੇ ਘੰਟੇ ਦੇ ਵਿੱਚ ਸਾਡੇ ਕੋਲ ਜਿਹੜੇ ਹੈਗੇ ਆ ਉਹ ਟਰਨ ਬਾਈ ਟਰਨ ਪਹੁੰਚਦੇ ਰਹਿਣਗੇ ਜੀ।
ਸੋ ਤੁਹਾਡਾ ਕਹਿਣਾ ਮਤਲਬ ਵੀ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਇਸ ਵਿੱਚ ਕੋਈ ਕਮੀ ਨਹੀਂ ਆ ਰਹੀ ਹੈ, ਜੋ ਡੋਨੇਟਰ ਹੈ ਉਹ ਆਪਣੀ ਇੱਛਾ ਨਾਲ ਉਰੇ ਜ਼ਰੂਰ ਪਧਾਰ ਰਹੇ ਹੈ।
ਨਹੀਂ, ਬਿਲਕੁਲ ਜੀ। ਦੇਖੋ, ਇੱਕ ਬਲੱਡ ਡੋਨੇਸ਼ਨ ਕੈਂਪ ਇੱਕ ਆਮ ਆਪਾਂ ਚਾਰ ਬੰਦੇ ਮਿਲ ਕੇ ਜਾਂ ਵਿਚਾਰ ਕਰਕੇ ਲਗਾ ਲੈਂਦੇ ਹਾਂ, ਉਸ ਦਾ ਮਹੱਤਵ ਹੈ, ਲੇਕਿਨ ਜਦੋਂ ਕਿਸੇ ਧਾਰਮਿਕ ਸਥਾਨ 'ਤੇ ਕੋਈ ਵੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਤਾਂ ਉਸ ਕੈਂਪ ਦੇ ਨਾਲ ਸੰਗਤ ਦੀ ਹਮੇਸ਼ਾ ਆਸਥਾ ਜੁੜੀ ਹੁੰਦੀ ਹੈ। ਮੇਰਾ ਆਪਣਾ ਮਨ ਵੀ ਇਹੀ ਹੁੰਦਾ ਕਿ ਜੇ ਮੈਂ ਬਲੱਡ ਡੋਨੇਟ ਕਰਨਾ ਤਾਂ ਮੈਂ ਆਪਣੇ ਗੁਰੂ ਘਰ, ਆਪਣੇ ਕੁਟੀਆ ਦੇ ਸਥਾਨ 'ਤੇ ਕਰਾਂ। ਇੱਦਾਂ ਹੀ ਸਾਰੀ ਸੰਗਤ ਜਿਹੜੀ ਸਵਾਮੀ ਜੀ ਮਹਾਰਾਜ ਨਾਲ ਜੁੜੀ ਹੋਈ ਹੈ, ਉਹ ਆਪਣੇ ਆਪ ਹੀ ਚਾਹੁੰਦੇ ਹੋਏ ਵੀ, ਮਨ ਦੇ ਨਾ ਚਾਹੁੰਦੇ ਹੋਏ ਵੀ, ਉਹ ਡੋਨੇਸ਼ਨ ਦੇ ਨਾਲ ਉਹਨਾਂ ਦੇ ਪੈਰ ਆ ਜਿਹੜੇ ਆਪਣੇ ਆਪ ਕੁਟੀਆ ਵੱਲ ਨੂੰ ਚੱਲ ਪੈਂਦੇ ਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਗਤ ਦਾ ਮਹਾਰਾਜ ਨਾਲ ਪਿਆਰ ਆ, ਉਵੇਂ ਹੀ ਜਿਹੜੀ ਸੰਗਤ ਹੈਗੀ ਆ ਉਹ ਇਸ ਡੋਨੇਸ਼ਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ।
ਸੋ ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਬਲੱਡ ਡੋਨੇਸ਼ਨ ਦਾ ਕੈਂਪ ਹੈ ਤਾਂ ਗੱਲ ਇਹੀ ਕਰਨੀ ਬਣਦੀ ਹੈ ਵੀ ਡੋਨੇਸ਼ਨ ਨੂੰ ਆਪਣੀ ਨੂੰ ਰੈਗੂਲਰ ਰੱਖੋ। ਜਦੋਂ ਤੁਸੀਂ ਕੋਈ ਵੀ ਕਿਰਤ ਕਮਾਈ ਕਰਦੇ ਆ, ਜਿਵੇਂ ਤੁਸੀਂ ਇੱਕ ਰੈਗੂਲਰ ਡੋਨਰ ਹੋ ਜਾਂਦੇ ਆ, ਤਾਂ ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਕੋਈ ਬਿਮਾਰੀ ਆਉਂਦੀ ਨਹੀਂ ਹੈਗੀ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਤੁਹਾਡੇ ਟੈਸਟ ਹੈਗੇ ਆ ਉਹ PGI ਵੱਲੋਂ ਆਪਣੇ ਆਪ ਹੀ ਜਿਹੜੇ ਹੈਗੇ ਆ ਸਾਰੇ ਕਰ ਲਿੱਤੇ ਜਾਂਦੇ ਆ। ਜਿਹੜੀ ਕੋਈ ਵੀ ਇੱਦਾਂ ਦੀ ਡਿਜ਼ੀਜ਼ ਹੈ ਜਿਹੜੀ ਤੁਹਾਨੂੰ ਹਾਰਮਫੁੱਲ ਹੈ, ਉਹਦਾ ਪਹਿਲਾਂ ਹੀ ਪਤਾ ਲੱਗ ਜਾਂਦਾ। ਔਰ ਸੈਕੰਡਲੀ ਇਹ ਹੈ ਕਿ ਜੇ ਤੁਸੀਂ ਰੈਗੂਲਰ ਡੋਨਰ ਹੋ ਤਾਂ ਕਦੀ ਵੀ ਤੁਹਾਨੂੰ ਕੋਈ ਸਮੱਸਿਆ ਨਹੀਂ ਆਏਗੀ। ਜਿਵੇਂ ਜਿਵੇਂ ਜਿਸ ਇਨਸਾਨ ਦੀ ਉਮਰ ਵੱਧਦੀ ਜਾ ਰਹੀ ਹੈ, ਉਸ ਨੂੰ ਤਾਂ ਹਮੇਸ਼ਾ ਹੀ ਰੈਗੂਲਰ ਡੋਨਰ ਹੋਣਾ ਚਾਹੀਦਾ, ਕਿਉਂਕਿ ਸਰੀਰ ਜੋ ਹੈ ਉਹਦੀ ਖਪਤ ਹੈ, ਬੰਦੇ ਦੇ ਕੰਮ ਕਾਰ ਘੱਟ ਜਾਂਦੇ ਆ, ਉਸਦੇ ਐਫਰਟ ਘੱਟ ਜਾਂਦੇ ਆ, ਸਰੀਰ ਦੀ ਖੂਨ ਨੂੰ ਖਪਾਉਣ ਦੀ ਜਿਹੜੀ ਸ਼ਮਤਾ ਹੈ ਉਹ ਘੱਟ ਹੋ ਜਾਂਦੀ ਆ। ਜੇ ਆਪਾਂ ਇੱਕ ਰੈਗੂਲਰ ਡੋਨਰ ਬਣ ਜਾਂਦੇ ਆ, 4 ਮਹੀਨੇ ਬਾਅਦ, 6 ਮਹੀਨੇ ਬਾਅਦ, ਐਟਲੀਸਟ ਸਾਲ ਵਿੱਚ 2 ਜਾਂ 3 ਵਾਰ ਕਰੋ, ਤਾਂ ਤੁਹਾਡੇ ਸਰੀਰ ਦਾ ਖੂਨ ਹੈ ਜਿਹੜਾ ਉਹ ਰੈਗੂਲਰ ਨਾਲ ਦੀ ਨਾਲ ਨਵਾਂ ਬਣਦਾ ਰਹੇਗਾ ਔਰ ਸਰੀਰ ਤੁਹਾਡਾ ਹਮੇਸ਼ਾ ਹੀ ਸਵਸਥ ਰਹੇਗਾ ਜੀ। Thank you.
ਮੈਂ doctor Manpreet Kataria, I am from PGI. I am working as a SR in transfusion medicine.
So madam, ਅੱਜ ਸ਼ਿਵ ਸਰੂਪ ਆਤਮਾ ਨਦੀ ਪਰ ਕੁਰਾਲੀ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ।
ਹਾਂਜੀ।
ਸੋ ਪੀਜੀ ਸੰਸਥਾ ਵੱਲੋਂ ਲਗਾਇਆ ਗਿਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਦੇਖੋ, ਪੀਜੀਆਈ ਦੇ ਵਿੱਚ ਬਹੁਤ ਤਰੀਕੇ ਦੇ ਮਰੀਜ਼ ਹੁੰਦੇ ਨੇ ਜਿਨ੍ਹਾਂ ਨੂੰ ਟਾਈਮ ਤੋਂ ਟਾਈਮ ਬਲੱਡ ਦੀ ਲੋੜ ਪੈਂਦੀ ਹੈਗੀ ਹੈ, ਅਤੇ ਜਿਹੜੇ ਇਹ ਸੰਸਥਾ ਵਾਲੇ ਨੇ, ਇਹਨਾਂ ਦੇ ਸਾਥ ਦੇ ਨਾਲ ਹੀ ਅਸੀਂ ਉਹਨਾਂ ਨੂੰ ਸਕਸੈਸਫੁਲੀ ਬਲੱਡ ਜਿਹੜਾ ਹੈਗਾ ਟਾਈਮ ਟੂ ਟਾਈਮ ਅਸੀਂ ਪ੍ਰੋਵਾਈਡ ਕਰ ਪਾਉਂਦੇ ਹਾਂ, ਤਾਂ we are very thankful to them.
So madam, ਕੁਝ ਲੋਕਾਂ ਦਾ ਮੰਨਣਾ ਹੈ ਕਿ ਖੂਨਦਾਨ ਕਰਨ ਤੋਂ ਬਾਅਦ ਸਰੀਰ ਵਿੱਚ ਕਮਜ਼ੋਰੀ ਆ ਜਾਂਦੀ ਹੈ ਜਾਂ ਥਕਾਵਟ ਮਹਿਸੂਸ ਹੁੰਦੀ ਹੈ, ਸੋ ਕੀ ਕਹਿਣਾ ਚਾਹੋਗੇ?
ਨਹੀਂ, it is not like that. ਇਹ ਥੋੜ੍ਹਾ ਜੀ ਥੋੜ੍ਹੀ ਐਂਕਸ਼ੀਅਸਨੈਸ ਹੁੰਦੀ ਹੈਗੀ ਹੈ ਜਾਂ ਇਨਹਿਬਿਸ਼ਨ ਹੁੰਦੀ ਹੈਗੀ ਹੈ, ਉਸ ਕਰਕੇ। ਅਦਰਵਾਈਜ਼ ਐਜ਼ ਸੱਚ ਕੋਈ ਮੇਜਰ ਸਾਈਡ ਇਫੈਕਟ ਨਹੀਂ ਹੁੰਦਾ ਉਸ ਚੀਜ਼ ਦਾ।
ਸੋ ਜਿਹੜੇ ਵੀ ਲੋਕ ਖੂਨਦਾਨ ਕਰਨ ਆਉਂਦੇ ਹਨ, ਉਹਨਾਂ ਦਾ ਪਹਿਲਾਂ ਟੈਸਟ ਕੀਤਾ ਜਾਂਦਾ। ਸੋ ਕੀ ਕੀ ਪਹਿਲਾਂ ਟੈਸਟ ਕੀਤਾ ਜਾਂਦਾ ਖੂਨਦਾਨ ਕਰਨ ਤੋਂ ਪਹਿਲਾਂ?
ਪਹਿਲੇ ਅਸੀਂ ਉਹਨਾਂ ਦਾ BP ਵਗੈਰਾ ਦੇਖਦੇ ਹੈਗੇ ਹਾਂ, ਹੀਮੋਗਲੋਬਿਨ ਦੇਖਦੇ ਹੈਗੇ ਹਾਂ ਅਤੇ ਉਹਨਾਂ ਦੀ ਕੰਪਲੀਟ ਮੈਡੀਕਲ ਹਿਸਟਰੀ ਪੁੱਛਦੇ ਹੈਗੇ ਹਾਂ ਕਿ ਉਹ ਫਿਟ ਵੀ ਹੈਗੇ ਆ ਬਲੱਡ ਡੋਨੇਟ ਕਰਨ ਲਈ ਕਿ ਨਹੀਂ ਹੈਗੇ, ਤਾਂ ਹੀ ਉਹਨਾਂ ਦਾ ਅਸੀਂ ਬਲੱਡ ਲੈਂਦੇ ਹੈਗੇ ਹਾਂ।
ਸੋ ਮੈਡਮ, ਜੋ ਜਨਰੇਸ਼ਨ ਨਵੀਂ ਹੈ, ਨੌਜਵਾਨ ਲੜਕੇ ਹੈ, ਲੜਕੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਖੂਨਦਾਨ ਕਰਨ ਬਾਰੇ?
ਜੋ ਵੀ ਯੂਥ ਹੈਗਾ, ਉਹਨਾਂ ਨੂੰ ਵੱਧ ਚੜ੍ਹ ਕੇ ਬਲੱਡ ਡੋਨੇਟ ਕਰਨਾ ਚਾਹੀਦਾ, because blood donation ਦੀ ਇੱਕ ਏਜ ਫਿਕਸ ਹੁੰਦੀ ਹੈਗੀ ਹੈ। 60 ਸਾਲ ਤੋਂ ਬਾਅਦ ਬਲੱਡ ਡੋਨੇਸ਼ਨ ਸੇਫ ਨਹੀਂ ਹੁੰਦੀ ਹੈਗੀ। ਤੋ ਜਿਹੜਾ ਵਿੱਚ ਵਾਲਾ ਯੰਗਸਟਰਸ ਹੈਗੇ ਆ, ਉਹੀ ਬਲੱਡ ਡੋਨੇਟ ਜਿੰਨਾ ਜ਼ਿਆਦਾ ਕਰਨ, ਕਿ ਉਹ ਹੈਲਦੀ ਹੁੰਦੇ ਹੈਗੇ ਆ, ਠੀਕ ਹੈ, ਉਹਨਾਂ 'ਚ ਬਿਮਾਰੀਆਂ ਦੇ ਚਾਂਸਸ ਘੱਟ ਹੁੰਦੇ ਆ, ਤਾਂ ਉਹਨਾਂ ਦਾ ਬਲੱਡ is better then ਜੋ ਬਾਕੀ ਓਲਡ ਏਜ ਵਗੈਰਾ ਦੇ ਵਿੱਚ ਥੋੜ੍ਹੇ ਚਾਂਸਸ ਜ਼ਿਆਦਾ ਹੋ ਜਾਂਦੇ ਰਿਐਕਸ਼ਨਸ ਵਗੈਰਾ ਦੇ।
Thank you.
Shubham Kuru, Shubham Kuru, ਸ਼ਿਵਾਏ ਸ਼ੁਭਮ ਕੁਰੂ, ਸ਼ੁਭਮ ਕੁਰੂ, ਸ਼ਿਵਾਏ ਗਾਵਿਓ। ਸ਼ੁਭਮ ਕੁਰੂ, ਸ਼ੁਭਮ ਕੁਰੂ, ਸ਼ਿਵਾਏ ਗਾਵਿਓ। ਸ਼ੁਭਮ ਕੁਰੂ, ਸ਼ੁਭਮ ਕੁਰੂ,
Shane Punjab channel ਵਾਲੇ ਜੋ ਲੱਕੀ ਵੀਰ ਜੀ ਸਤਿਗੁਰ ਸੁਆਮੀ ਜੀ ਦੇ ਚਰਨਾਂ 'ਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਾਉਣ ਆਏ ਨੇ।
ਨਮਸਕਾਰ ਵੀਰ ਜੀ, ਆਪਣਾ ਸ਼ੁਭ ਨਾਮ?
ਨਮਸਕਾਰ ਜੀ। ਰਿਤੇਸ਼ ਮਨਚੰਦਾ ਜੀ।
ਰਿਤੇਸ਼ ਜੀ, ਅੱਜ ਸ਼ਿਵ ਸਰੂਪ ਆਤਮਾ ਨਦੀ ਪਰ ਕੁਰਾਲੀ ਵਿਖੇ ਖੂਨਦਾਨ ਕੈਂਪ ਲੱਗਿਆ ਹੈ, ਸੋ ਤੁਸੀਂ ਵੀ ਖੂਨਦਾਨ ਕਰਨ ਆਏ ਹੋ, ਸੋ ਕੀ ਕਹਿਣਾ ਚਾਹੋਗੇ?
ਖੂਨਦਾਨ ਸਭ ਨੂੰ ਕਰਨਾ ਚਾਹੀਦਾ ਜੀ। ਖੂਨਦਾਨ ਕਰਨ ਨਾਲ ਕਿਸੇ ਨੂੰ ਨਵੀਂ ਜ਼ਿੰਦਗੀ ਮਿਲ ਜਾਂਦੀ ਹੈ ਜੀ। ਮੈਂ ਪਿਛਲੀ ਵਾਰੀ ਵੀ ਆਇਆ ਸੀ ਉਰੇ ਜਦ ਗਰਮੀਆਂ 'ਚ, ਹਰ ਸਾਲ ਲੱਗਦਾ ਉਰੇ ਸਾਲ 'ਚ, ਗਰਮੀਆਂ 'ਚ ਵੀ ਆਇਆ ਸੀ ਪਿਛਲੇ 6 ਮਹੀਨੇ ਪਹਿਲਾਂ। ਹਰ ਵਾਰੀ ਕਰੀਦਾ ਉਰੇ ਆ ਕੇ ਖੂਨਦਾਨ। ਚੰਗੀ ਚੀਜ਼ ਹੈ, ਸਭ ਨੂੰ ਕਰਨਾ ਚਾਹੀਦਾ ਖੂਨਦਾਨ ਜੀ।
ਸੋ ਹੁਣ ਤੱਕ ਕਿੰਨੀ ਵਾਰ ਕਰ ਚੁੱਕੇ ਹੋ?
ਤੱਕ 10 ਕੁ ਵਾਰ ਕਰ ਚੁੱਕਿਆ ਜੀ।
ਸੋ ਸਰੀਰ ਵਿੱਚ ਕੋਈ ਕਮੀ ਜਾਂ ਕੋਈ ਥਕਾਵਟ ਮਹਿਸੂਸ?
ਨਹੀਂ, ਕੋਈ ਕੁਛ ਨਹੀਂ ਹੁੰਦਾ ਜੀ, ਸਭ ਨੂੰ ਕਰਨਾ ਚਾਹੀਦਾ। ਸਰੀਰ ਨੂੰ ਪਤਾ ਵੀ ਨਹੀਂ ਚੱਲਦਾ ਜੀ।
ਸੋ ਅੱਜ ਦੀ ਨਵੀਂ ਜਨਰੇਸ਼ਨ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਖੂਨਦਾਨ ਕਿਸ ਤਰ੍ਹਾਂ ਕਰਨਾ?
ਹਾਂ। ਨਵੀਂ ਜਨਰੇਸ਼ਨ ਸਾਰੀ ਅਵੇਅਰ ਹੈ, ਸਭ ਨੂੰ ਪਤਾ ਹੈ। ਅੱਜ ਕੱਲ੍ਹ ਸਾਰੇ ਜਿਹੜੇ ਨਵੇਂ ਮੁੰਡੇ ਸਾਰੇ ਖੂਨਦਾਨ ਕਰਦੇ ਹੈ, ਸਭ ਨੂੰ ਕਰਨਾ ਚਾਹੀਦਾ।
ਸੋ ਖੂਨਦਾਨ ਇੱਕ ਮਹਾਂਦਾਨ ਮੰਨਦੇ ਹੋ?
ਹਾਂ, ਹਾਂਜੀ ਹਾਂਜੀ।
ਕਿਉਂਕਿ ਜਦੋਂ ਵੀ ਕਿਸੇ ਨੂੰ ਖੂਨ ਚੜਾਇਆ ਜਾਂਦਾ ਹੈ, ਜੋ ਜ਼ਰੂਰਤਮੰਦ ਹੁੰਦਾ ਹੈ, ਤਾਂ ਉਸ ਨੂੰ ਕਿਸ ਦਾ ਖੂਨ ਹੈ ਕੋਈ ਇਸ ਵਿੱਚ ਪਤਾ ਨਹੀਂ ਲੱਗਦਾ ਕਿ ਕਿਉਂਕਿ ਉਹ ਜਾਤ ਪਾਤ ਤੋਂ ਉੱਠ ਕੇ ਇੱਕ ਬਹੁਤ ਵੱਡਾ ਧਰਮ ਮੰਨਿਆ ਜਾਂਦਾ।
ਹਾਂਜੀ ਹਾਂਜੀ। ਖੂਨਦਾਨ ਕਰਨ ਨਾਲ ਐਕਚੁਅਲੀ ਜਿਹਨੂੰ ਮਿਲਦਾ ਉਹਨੂੰ ਪਤਾ ਚੱਲਦਾ ਕਿ ਕਿਆ ਚੀਜ਼ ਹੈ। ਦੇਣ ਨਾਲ ਕਿਸੇ ਦਾ ਕੁਛ ਘਟਦਾ ਨਹੀਂ, ਪਰ ਜਿਹਨੂੰ ਮਿਲਦਾ ਉਹਦੇ ਵਾਸਤੇ ਬਹੁਤ ਕੁਛ ਹੈ ਇਹ ਚੀਜ਼।
ਕਿਉਂਕਿ ਅਸੀਂ ਮੰਨਦੇ ਕਿ ਇੱਕ ਅਨਮੋਲ ਜ਼ਿੰਦਗੀ ਜੋ ਰੱਬ ਵੱਲੋਂ ਦਿੱਤੀ ਗਈ ਆ, ਉਸ ਨੂੰ ਬਚਾਉਣਾ ਸਾਡਾ ਫਰਜ਼ ਹੈ।
ਹਾਂਜੀ ਹਾਂਜੀ। ਹਾਂਜੀ।
ਧੰਨਵਾਦ।
ਹਾਂਜੀ, thank you, ਸ਼ੁਕਰੀਆ ਜੀ।
Shane Punjab ਚੈਨਲ ਵਾਲੇ ਜੋ ਲੱਕੀ ਵੀਰ ਜੀ ਸਤਿਗੁਰ ਸੁਆਮੀ ਜੀ ਦੇ ਚਰਨਾਂ 'ਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਾਉਣ ਆਏ ਨੇ। ਸੋ ਸਤਿਗੁਰ ਸੁਆਮੀ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
संभल संभल के कदमों को तुम बढ़ाते हो।
नमस्कार जी।
ਨਮਸਕਾਰ।
आपका शुभ नाम?
ਯਸ਼ ਕੁਮਾਰ।
यश कुमार जी, ਨਦੀ ਪਾਰ ਕੁਟੀਆ ਕੁਰਾਲੀ में ਅੱਜ ਖੂਨਦਾਨ ਕੈਂਪ ਲੱਗਿਆ ਹੋਇਆ ਹੈ।
ਹਾਂਜੀ।
ਸੋ ਤੁਸੀਂ ਵੀ ਖੂਨਦਾਨ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਜੀ। ਬਹੁਤ ਅੱਛਾ ਮਹਿਸੂਸ ਹੋ ਰਿਹਾ। ਇੱਕ ਤਰ੍ਹਾਂ 'ਤੇ ਇੱਕ ਸਿਟੀਜ਼ਨ ਦੀ ਜ਼ਿੰਮੇਦਾਰੀ ਹੁੰਦੀ ਹੈ ਇੱਕ ਤਰ੍ਹਾਂ ਖੂਨਦਾਨ ਕਰਨਾ, ਅੱਛੀ ਗੱਲ ਵੀ ਹੁੰਦੀ ਹੈ। ਇਹਦੇ ਨਾਲ ਉਹ ਲੋਕਾਂ ਦੀ ਹੈਲਪ ਵੀ ਹੁੰਦੀ ਹੈ, ਜਿਹਨੂੰ ਲੋੜ ਹੁੰਦੀ ਹੈ ਅਤੇ ਸਹੀ ਟਾਈਮ 'ਤੇ ਉਹਨਾਂ ਤੱਕ ਖੂਨ ਪਹੁੰਚਦਾ ਹੈ ਅਤੇ ਹਰ ਨਾਗਰਿਕ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਟਾਈਮ ਟੂ ਟਾਈਮ ਕਰਨਾ ਚਾਹੀਦਾ ਅਤੇ ਮੈਂ ਵੀ ਆਪਣਾ ਯੋਗਦਾਨ ਦੇ ਰਿਹਾ।
ਸੋ ਕਿੱਦਾਂ ਮੰਨਦੇ ਹੋ ਖੂਨਦਾਨ ਨੂੰ, ਮਹਾਦਾਨ ਮੰਨਦੇ ਹੋ ਕਿਸ ਤਰ੍ਹਾਂ?
ਜੀ, ਇੱਕ ਬਹੁਤ ਬੜਾ ਮਹਾਂਦਾਨ ਹੈ, ਕਿਉਂਕਿ ਇਹਦੇ ਨਾਲ ਸਾਨੂੰ ਮੌਕਾ ਮਿਲ ਰਿਹਾ ਕਿਸੇ ਦੀ ਹੈਲਪ ਕਰਨ ਦਾ, ਜੋ ਕਿ ਬਹੁਤ ਜ਼ਰੂਰੀ ਹੈ ਹੈਲਪ ਕਰਨਾ।
ਸੋ ਇਸ ਤੋਂ ਪਹਿਲਾਂ ਕਿੰਨੀ ਵਾਰ ਕਰਾ ਚੁੱਕੇ ਹੋ?
ਇਸ ਤੋਂ ਪਹਿਲਾਂ ਮੈਂ ਇੱਕ ਵਾਰੀ ਕਰਵਾਇਆ, ਉਸ ਤੋਂ ਬਾਅਦ ਇਹ ਮੇਰਾ ਦੂਜੇ ਟਾਈਮ ਹੈ।
ਸੋ ਕੋਈ ਕਮੀ ਮਹਿਸੂਸ ਹੁੰਦੀ ਹੋਵੇ ਜਾਂ ਕੋਈ ਥਕਾਵਟ ਮਹਿਸੂਸ ਹੁੰਦੀ ਹੋਵੇ?
ਨਹੀਂ, ਬਿਲਕੁਲ ਨਹੀਂ, ਪਹਿਲੀ ਵਾਰ।
ਕਈ ਲੋਕਾਂ ਦਾ ਮੰਨਣਾ ਹੁੰਦਾ ਹੈ ਖੂਨਦਾਨ ਕਰਨ ਤੋਂ ਬਾਅਦ ਸਰੀਰ 'ਚ ਕਮਜ਼ੋਰੀ ਆ ਜਾਂਦੀ ਹੈ।
ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਮੈਂ ਪਹਿਲੀ ਵਾਰ ਕੀਤਾ ਸੀ, ਉਸ ਤੋਂ ਬਾਅਦ ਮੈਨੂੰ ਕੁਛ ਵੀ ਇੱਦਾਂ ਦਾ ਕੁਛ ਫੀਲ ਨਹੀਂ ਹੋਇਆ। ਮੈਂ ਬਿਲਕੁਲ ਠੀਕ ਰਿਹਾ ਅਤੇ ਪੂਰਾ ਹੈਲਦੀ ਸੀ ਅਤੇ ਹੁਣ ਵੀ ਮੈਂ ਦੂਜੀ ਟਾਈਮ ਕਰਵਾਉਣ ਆਇਆ ਅਤੇ ਮੈਂ ਪੂਰਾ ਅੱਛਾ ਫੀਲ ਕਰ ਰਿਹਾ।
Thank you.
Thank you.